ਜੈ ਹਿੰਦ।
ਜੈ ਹਿੰਦ।
ਜੈ ਭਾਰਤ।
ਜੈ ਭਾਰਤ।
ਜੈ ਹਿੰਦ।
ਜੈ ਹਿੰਦ।
ਜੈ ਭਾਰਤ।
ਜੈ।
ਵੰਦੇ ਮਾਤਰਮ।
ਵੰਦੇ
ਮਾਤਰਮ। भारत माता की जय। भारत माता की जय।
ਚਲੋ, ਕੱਟ ਦਿਓ ਬਸ। ਜੈਕਾਰਾ ਵੀਰ ਬਜਰੰਗੀ। ਮੈਂ ਨਰਿੰਦਰ ਕੌਰ, ਪੰਜਾਬ ਸਚਿਵ, ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ। ਅੱਜ ਅਸੀਂ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰੇ ਪੰਜਾਬ ਅੰਦਰ ਭਾਰਤ ਦਾ 77ਵਾਂ ਗਣਤੰਤਰ ਦਿਵਸ ਮਨਾ ਰਹੇ ਹਨ ਤੇ ਪੂਰੀ ਪਾਰਟੀ ਵੱਲੋਂ ਸਮੁੱਚੇ ਭਾਰਤ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਹਰੇਕ ਉਸ ਵਿਅਕਤੀ ਨੂੰ ਵਧਾਈ ਦਿੰਦੇ ਹਾਂ, ਭਾਰਤ ਦੇ ਕਿਸਾਨਾਂ ਨੂੰ ਵਧਾਈ ਦਿੰਦੇ ਹਾਂ, ਭਾਰਤੀ ਫੌਜੀਆਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੰਦੇ ਹਾਂ ਤੇ ਹਰੇਕ ਉਸ ਵਿਅਕਤੀ ਨੂੰ ਗਣਤੰਤਰ ਦੀ ਵਧਾਈ ਦਿੰਦੇ ਹਾਂ ਜਿਸ ਨੇ ਸਾਡੇ ਭਾਰਤ ਦੀ ਉੱਨਤੀ ਤੇ ਤਰੱਕੀ ਦੇ ਵਿੱਚ ਯੋਗਦਾਨ ਪਾਇਆ ਹੈ ਤੇ ਸਾਡੇ ਭਾਰਤ ਨੂੰ ਅੱਜ ਵਿਸ਼ਵ ਪੱਧਰ ਤੇ ਤਰੱਕੀ ਵੱਲ ਲੈ ਕੇ ਗਏ ਆ। ਅੱਜ ਸਾਡਾ ਭਾਰਤ ਵਿਸ਼ਵ ਦੇ ਵਿੱਚ ਕਿਸੇ ਵੀ ਆਪਣੀ ਪਛਾਣ ਦਾ ਮੁਹਤਾਜ ਨਹੀਂ ਹੈ, ਚਾਹੇ ਉਹ ਸਾਡੇ ਖੇਤੀ ਸਾਧਨ ਹੋਣ, ਚਾਹੇ ਸਾਡੀ ਜਲ ਸੈਨਾ ਹੋਵੇ, ਥਲ ਸੈਨਾ ਹੋਵੇ, ਤਾਂ ਜਾਂ ਸਾਡਾ ਕੋਈ ਵੀ ਤਕਨੀਕੀ ਸਿੱਖਿਆ ਹੋਵੇ, ਭਾਰਤ ਅੱਜ ਵਿਸ਼ਵ ਪੱਧਰ ਤੇ ਵਿਸ਼ਵ ਵਿਖਿਆਤ ਹੈ। ਸਾਡੇ ਭਾਰਤ ਦਾ ਨਾਂ ਹਰੇਕ ਦੇਸ਼ ਵਿੱਚ ਰੌਸ਼ਨ ਹੈ। ਸੋ ਮੈਂ ਇਹੀ ਆਸ਼ਾ ਕਰਦਾ ਹਾਂ ਪਾਰਟੀ ਵੱਲੋਂ ਕਿ ਸਾਡਾ ਭਾਰਤ ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵ ਦੀ ਸ਼ਕਤੀ ਬਣੇ। ਜੈ ਹਿੰਦ, ਜੈ ਭਾਰਤ।
ਮੈਂ ਧਰਮਵੀਰ ਹੈਡੋਂ ਦਿਨ 77ਵੇਂ ਗਣਤੰਤਰ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ ਸਾਡੀ ਸ਼ਿਵ ਸੈਨਾ ਪਾਰਟੀ ਤੋਂ ਸਾਡੇ ਨਰਿੰਦਰ ਥੌਰ ਜੀ, ਮੌਰ ਸਾਹਿਬ ਜੀ ਤੇ ਸਾਡੇ ਯੁਵਰਾਜ ਸ਼ਰਮਾ ਦੇ ਆਦੇਸ਼ਾਂ ਦੇ ਅਨੁਸਾਰ ਸਾਰੇ ਅਸੀਂ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਖੁਸ਼ੀਆਂ ਰਹਿਣ ਦੀਆਂ ਖੁਸ਼ੀਆਂ ਦਾ ਪ੍ਰਵਾਨ ਕਰਦੇ ਹਾਂ।
ਮੈਂ ਜਸਵਿੰਦਰ ਮੌਰ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ ਡਿਸਟ੍ਰਿਕਟ ਪ੍ਰਧਾਨ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦੇਸ਼ ਵਾਸੀਆਂ ਨੂੰ 77ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਮੈਂ ਇਸ ਗਣਤੰਤਰਤਾ ਦਿਵਸ ਤੇ ਸਾਰਿਆਂ ਅੱਗੇ ਅਪੀਲ ਕਰਦਾ ਕਿ ਨਸ਼ਿਆਂ ਤੋਂ ਬਚੋ, ਦੇਸ਼ ਨੂੰ ਬਚਾਓ, ਨਸ਼ਾ ਭਜਾਓ, ਦੇਸ਼ ਬਚਾਓ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ। ਜੈ ਹਿੰਦ, ਜੈ ਭਾਰਤ।